ਤਰਨਤਾਰਨ ਦੇ ਪਿੰਡ ਪਖੋਕੇ ਪਰਿਵਾਰ ਦੀ ਦਾਸਤਾਨ। ਦੋ ਪੁੱਤਰ, ਇੱਕ ਲੱਤ ਤੋਂ ਨਕਾਰਾ ਤੇ ਦੂਜਾ ਮੰਦਬੁੱਧੀ। ਬਜ਼ੁਰਗ ਮਾਤਾ ਜੋ ਕਿ ਬਹੁਤ ਤਰਸਯੋਗ ਹਾਲਤ ਦੇ ਵਿੱਚ ਰਹਿ ਰਹੇ ਸਨ। ਉਹਨਾਂ ਦੀ ਜੋ ਘਰ ਦੀ ਜਗ੍ਹਾ ਸੀ ਰਹਿਣ ਵਾਲੀ, ਉਹ ਵੀ ਕਿਸੇ ਦੇ ਕੋਲ ਗਹਿਣੇ ਪਈ ਹੋਈ ਸੀ। ਪਰਿਵਾਰ ਦਾ ਗੁਜ਼ਾਰਾ ਇੰਨਾ ਮੁਸ਼ਕਲ ਸੀ ਕਿ ਬਾਬਾ ਸ਼ੇਖ ਫਤਿਹ ਜੀ ਤੋਂ ਹਰ ਰੋਜ਼ ਖੀਰ ਦਾ ਪ੍ਰਸ਼ਾਦ ਲਿਆ ਕੇ ਆਪਣਾ ਪੇਟ ਭਰਦੇ ਸਨ। ਵੱਡੀ ਉਹਨਾਂ ਦੀ ਆਪਣੀ ਜਗ੍ਹਾ ਦੀ ਮੁਸ਼ਕਲ ਸੀ ਜੋ ਲੰਮੇ ਸਮੇਂ ਤੋਂ ਕਿਸੇ ਦੇ ਕੋਲ ਗਹਿਣੇ ਪਈ ਹੋਈ ਸੀ। ਪਰਿਵਾਰ ਦੇ ਕੋਲ ਕੋਈ ਵੀ ਪੈਸਾ ਨਹੀਂ ਸੀ ਕਿ ਉਹ ਜਗ੍ਹਾ ਛੁਡਵਾ ਸਕੇ। ਸੋ ਉਹਨਾਂ ਨੇ ਸਮਾਜ ਸੇਵੀ ਵੀਰਾਂ ਅੱਗੇ ਗੁਹਾਰ ਲਗਾਈ ਸੀ। ਉਸੇ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਧੰਨ ਧੰਨ ਗੁਰੂ ਰਾਮਦਾਸ ਜੀ ਸੇਵਾ ਸੁਸਾਇਟੀ ਦੇ ਮੈਂਬਰ ਗੁਰਮੇਲ ਸਿੰਘ ਸੋਹਲ ਜਰਮਨ ਵਾਲਿਆਂ ਵੱਲੋਂ ਇਸ ਪਰਿਵਾਰ ਨੂੰ ਸੇਵਾ ਦੇ ਕੇ ਇਹਨਾਂ ਦੀ ਜਗ੍ਹਾ ਛੁਡਵਾ ਕੇ ਅਤੇ ਲੋੜਵੰਦ ਪਰਿਵਾਰ ਨੂੰ ਫਿਰ ਤੋਂ ਉਸ ਜਗ੍ਹਾ ਦਾ ਮਾਲਕ ਬਣਾ ਦਿੱਤਾ ਗਿਆ। ਇਹ ਸਭ ਕੁਝ ਸਮਾਜ ਸੇਵੀ ਸੁਖਬੀਰ ਸਿੰਘ ਮਾੜੀ ਉਦੇਕੇ ਦੇ ਯਤਨਾਂ ਸਦਕਾ ਹੋਇਆ ਹੈ। ਬਜ਼ੁਰਗ ਮਾਤਾ ਨੇ ਸਮਾਜ ਸੇਵੀ ਵੀਰਾਂ ਦਾ ਬਹੁਤ ਧੰਨਵਾਦ ਕੀਤਾ।
ਤੁਹਾਡੀ ਬੜੀ ਵੱਡੀ ਉਮਰ ਹੋਵੇ, ਤੁਹਾਨੂੰ ਰੱਬ ਜ਼ਿਆਦਾ ਦੇਵੇ, ਜਿਹੜੇ ਮੈਨੂੰ ਤੁਸੀਂ ਥਾਂ 'ਚ ਬਾਲਣ ਵਾਲੇ ਜੋ। ਨਹੀਂ ਤੇ ਮੇਰਾ ਕੋਈ ਹਾਲਾਤ ਨਹੀਂ ਗਾ ਥਾਂ 'ਚ ਬਹਿਣ ਵਾਲਾ। ਮੇਰੇ ਬੇਟੇ ਦੀ ਲੱਤ ਕੱਟੀ ਆ, ਨਾ ਇਹ ਕੰਮ ਵਾਲਾ, ਨਾ ਇਹ ਦਿਹਾੜੀ ਵਾਲਾ, ਇਹ ਕਾਹੇ ਜੋਗਾ ਨਹੀਂ। ਇੱਕ ਉਹ ਵਿਚਾਰਾ ਸਿੱਧਾ ਬਾਬੇ ਸ਼ੇਖ ਪਤਾ ਸਾਡੇ ਲਾਗੇ ਆ, ਖੀਰ ਲਿਆਣ ਕੇ ਅਸੀਂ ਆਪਣਾ ਟਾਈਮ ਪਾਸ ਕਰਦੇ ਆ। ਬੇਟਾ ਜੀ, ਮੈਨੂੰ ਥਾਂ ਵਾਲੀ ਮੈਂ ਅੱਜ ਬਣ ਗਈ। ਮੈਂ ਲੈਣਾ ਦੇਣਾ ਜਿਹੜਾ ਮੈਂ ਉਹਨਾਂ ਨੂੰ ਦੇਤਾ ਭੈਣ ਨੂੰ, ਤੇ ਉਹਨੂੰ ਅਸੀਂ ਪੈਸੇ ਦੇ ਦਿੱਤੇ ਆ। ਤੇ ਤੁਹਾਡੀਆਂ ਲੰਮੀਆਂ ਲੰਮੀਆਂ ਉਮਰਾਂ ਹੋਣ। ਮੇਰਾ ਬੇਟਾ ਮੈਨੂੰ ਆਣ ਕੇ ਪੈਸੇ ਦੇ ਗਿਆ, ਬੇਟਾ ਤੁਹਾਂ ਮੈਨੂੰ ਪੈਸੇ ਦੇ ਦਿੱਤੇ ਆ।
ਮਾਤਾ ਜੀ, ਕਿੰਨੇ ਪੈਸੇ ਦਿੱਤੇ ਤੁਹਾਨੂੰ?
ਸਾਨੂੰ 20,000 ਬੇਟਾ ਦੇ ਦਿੱਤਾ ਵਾ।
ਹਾਂਜੀ, 20,000 ਰੁਪਈਆ। ਤੇ ਮਾਤਾ ਜੀ, ਮਿਲ ਗਏ ਫਾਰਮ?
ਹਾਂ, ਮਿਲ ਗਏ ਬੇਟਾ ਜੀ, ਮੈਨੂੰ ਫਾਰਮ ਗਏ ਆ ਮਿਲ, ਤੇ ਮੈਂ ਅੱਜ ਘਰ ਵਾਲੀ ਬਣ ਗਈ ਆ। ਤੇ ਬੇਟਾ ਜੀ, ਤੁਹਾਡੀਆਂ ਲੰਮੀਆਂ ਲੰਮੀਆਂ ਉਮਰਾਂ ਹੋਣ, ਮਹਾਰਾਜ ਤੁਹਾਨੂੰ ਜ਼ਿਆਦਾ ਦੇਵੇ।